ਹੈਲੋ, ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Hardeep ਸਿਲਾਈ ਕਢਾਈ ਸੈਂਟਰ। ਅੱਜ ਆਪਾਂ ਤੁਹਾਡੇ ਵਾਸਤੇ ਫੇਰ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ 'ਚ ਅੱਜ ਆਪਾਂ ਤੁਹਾਨੂੰ ਇੱਕ ਵਧੀਆ ਟ੍ਰੈਂਡਿੰਗ ਨੈਕ ਤਿਆਰ ਕਰਨਾ ਦੱਸਾਂਗੇ, ਹੈ ਨਾ। ਇਹ ਨੈਕ ਦੀ ਵੀਡੀਓ ਹੈ ਜੀ। ਇਹਦੇ ਵਾਸਤੇ ਦੇਖਣ ਵਾਸਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਹਾਂਜੀ ਹਾਂਜੀ ਇਹ ਆਪਾਂ ਨੈਕ ਪਹਿਲਾਂ ਕਟਿੰਗ ਕਰ ਲਿਆ ਸੀ। ਨੈਕ ਕਟਿੰਗ ਦੀ ਵੀਡੀਓ ਆਪਾਂ ਤੁਹਾਨੂੰ ਫੇਰ ਪਾ ਦਾਂਗੇ। ਤੇ ਇਹ ਆਪਾਂ ਨੈਕ ਨੂੰ ਕੱਪੜੇ ਤੇ ਜੜ ਲਿਆ, ਜਿਹੜੇ ਵਾਧੂ ਕੱਪੜਾ ਉਹ ਕੱਟ ਰਹੇ ਹਾਂ, ਠੀਕ ਹੈ। ਤੇ ਇਹਨੂੰ ਆਪਾਂ ਫਿਰ ਕਮੀਜ਼ ਤੇ ਜੜਾਂਗੇ। ਪਹਿਲਾਂ ਆਪਾਂ ਇਹਦੀ ਜਿਹੜਾ ਵਾਧ ਘੱਟ ਕੱਪੜਾ ਉਹ ਸਾਰਾ ਕੱਟ ਕੇ ਇਹਦੀ ਇਹਦੀ ਫਿਨਿਸ਼ਿੰਗ ਕਰ ਲਾਂਗੇ। ਨੈਕ ਕਟਿੰਗ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਆਪਾਂ ਪੇਪਰ ਪੇਸਟਿੰਗ ਤੇ ਜਾਂ ਬੋਕਰਮ ਤੇ, ਪੇਸਟਿੰਗ ਵਾਲੀ ਤੇ ਆਪਾਂ ਉਹ ਕਰ ਸਕਦੇ ਹਾਂ। ਹੁਣ ਆਪਾਂ ਇਹਦਾ ਸੈਂਟਰ ਕਰ ਲਾਂਗੇ, ਇੱਦਾਂ ਗਲੇ ਦਾ ਸੈਂਟਰ ਕਰ ਲਾਂਗੇ। ਇਹ ਆਪਾਂ ਪ੍ਰੈਸ ਨਾਲ ਵੀ ਕਰ ਸਕਦੇ ਹਾਂ ਤੇ ਆਪਾਂ ਇਹਨੂੰ ਇੱਦਾਂ ਚਾਕ ਨਾਲ ਵੀ ਕਰ ਸਕਦੇ ਹਾਂ। ਆਪਾਂ ਇਹਨੂੰ ਚਾਕ ਨਾਲ ਨਿਸ਼ਾਨੀ ਲਾਵਾਂਗੇ ਇਹਦਾ ਸੈਂਟਰ ਕਰਕੇ, ਠੀਕ ਹੈ। ਫਿਰ ਇੱਦਾਂ ਹੀ ਆਪਾਂ ਜਿਹੜਾ ਕਮੀਜ਼ ਆ ਉਹਦਾ ਉਹਦਾ ਸੈਂਟਰ ਕਰ ਲਾਂਗੇ, ਤਾਂ ਆਪਾਂ ਇਹਨੂੰ ਇਹਦੇ ਵਿੱਚ ਕਮੀਜ਼ ਤੇ ਰੱਖ ਕੇ ਫਿਰ ਜੜ ਲਾਂਗੇ। ਹਾਂਜੀ, ਇਹ ਆਪਾਂ ਜਿਹੜਾ ਗਲਾ ਉਹ ਵੀ ਆਪਣਾ ਕਮੀਜ਼ ਹੈ, ਇਹ 'ਤੇ ਆਪਾਂ ਪਲੇਟਾਂ ਪਾ ਕੇ ਇਹਨੂੰ ਤਿਆਰ ਕਰ ਲਿਆ। ਆਪਣੇ ਪ੍ਰੈਸ ਨਾਲ ਇਹਦੇ 'ਤੇ ਇਹਦਾ ਅੱਧ ਕੀਤਾ ਹੋਇਆ ਸੀ। ਹੁਣ ਆਪਾਂ ਤੁਹਾਨੂੰ ਇਹਦੇ ਚਾਕ ਨਾਲ ਕਿਰਾਂ ਇਹਦੀ ਨਿਸ਼ਾਨੀਆਂ ਲਾ ਲਾਂਗੇ ਸਮਾਰ ਕੇ, ਤੁਹਾਨੂੰ ਦਿਖਦੀਆਂ ਹੋਣਗੀਆਂ। ਆਪਾਂ ਨੇ ਚਾਕ ਦੇ ਨਾਲ ਨਿਸ਼ਾਨੀ ਲਗਾ ਲਈ ਹੈ, ਵੈਸੇ ਇਹ ਪ੍ਰੈਸ ਨਾਲ ਲਾਈ ਹੋਈ ਸੀ, ਆਪਾਂ ਚਾਕ ਨਾਲ ਲਾਈ। ਹੁਣ ਆਪਾਂ ਉੱਦਾਂ ਹੀ ਇਹਦੇ 'ਤੇ ਜਿਹੜਾ ਨੈਕ ਆ ਇਹਨੂੰ ਇਹਦੇ ਉੱਪਰ ਰੱਖ ਕੇ ਇਹਨੂੰ ਸੈਂਟਰ 'ਚ ਪਹਿਲਾਂ ਆਪਾਂ ਇਹਦੇ ਸਿਲਾਈ ਲਾਵਾਂਗੇ। ਇੱਥੇ ਆਪਾਂ ਕੱਟ ਲਾ ਲਿਆ ਤੇ ਆਪਾਂ ਇਹਨੂੰ ਸੈਂਟਰ 'ਚ ਰੱਖ ਕੇ ਇਹਦੇ ਲਾਵਾਂਗੇ ਸਿਲਾਈ।
Okay, start.
ਹਾਂਜੀ, ਇੱਦਾਂ ਆਪਾਂ ਜਿਹੜਾ ਨੀਚੇ ਆਪਣਾ ਨਿਸ਼ਾਨ ਆ ਉਹਦੇ 'ਤੇ ਆਪਾਂ ਜਿਹੜਾ ਇਹਦਾ ਸੈਂਟਰ ਆ ਉਹਨੂੰ ਬਿਲਕੁਲ ਮਿਲਾ ਕੇ ਆਪਾਂ ਇੱਦਾਂ ਸਿਲਾਈ ਲਾ ਲੈਣੀ ਹੈ ਇਹਦੇ 'ਤੇ। ਇਹ ਬਿਲਕੁਲ ਇਹਨੂੰ ਆਪਸ ਵਿੱਚ ਮਿਲਾ ਕੇ ਲੈ ਕੇ ਆਉਣਾ। ਇਹ ਆਪਾਂ ਵੱਡੇ ਵਖੀਆਂ ਨਾਲ ਲਾਈ ਸੀ, ਹੁਣ ਆਪਾਂ ਵਖੀਆ ਜਿਹੜਾ ਉਹ ਘੱਟ ਕਰ ਦਾਂਗੇ। ਜਿਹੜਾ ਹੁਣ ਆਪਾਂ ਇੱਧਰ ਨੂੰ ਇਹਦੇ ਨਾਲ ਗਲੇ ਦੀ ਜਿਹੜੀ ਸਿਲਾਈ ਲਾਵਾਂਗੇ ਉਹ ਆਪਾਂ ਬਰੀਕ ਬਖੀਆਂ ਨਾਲ ਲਾਵਾਂਗੇ। ਜਿਹੜੀ ਆਪਾਂ ਇਹ ਸੈਂਟਰ 'ਚ ਲਾਈ ਸੀ ਇਹ ਕੱਚੀ ਸਿਲਾਈ ਸੀ, ਆਪਾਂ ਵੱਡੇ ਵਖੀਆਂ ਨਾਲ ਲਾਈ ਸੀ। ਅੱਜ ਕੱਲ੍ਹ ਜਿਹੜਾ ਇਹ ਨੈਕ ਹੈ ਇਹ ਬਹੁਤ ਟ੍ਰੈਂਡ 'ਚ ਆ। ਇੱਕ ਸਾਈਡ ਆਪਾਂ ਨੇ ਸਿਲਾਈ ਲਾ ਲਈ ਆ, ਹੁਣ ਆਪਾਂ ਇਹਦੀ ਜਿਹੜੀ ਦੂਸਰੀ ਸਾਈਡ ਆ ਉਹਦੇ ਵੀ ਸਿਲਾਈ ਲਾਵਾਂਗੇ।
ਹਾਂਜੀ, ਇਹ ਆਪਾਂ ਦੋਨੇ ਸਾਈਡ ਸਿਲਾਈ ਲਾ ਕੇ ਤਿਆਰ ਕਰ ਲਿਆ। ਹਾਂਜੀ, ਇਹ ਆਪਾਂ ਜੜ ਕੇ ਨੈਕ ਤਿਆਰ ਕਰ ਲਿਆ। ਹੁਣ ਆਪਾਂ ਇਹਦੇ ਨਾਲ ਇੱਥੋਂ ਪੈਰ ਪੈਰ ਦਾ ਕੱਪੜਾ ਛੱਡ ਕੇ, ਇੱਥੋਂ ਪੈਰ ਪੈਰ ਦਾ ਕੱਪੜਾ ਐਂ ਛੱਡ ਕੇ ਆਪਾਂ ਇਹਦੀ ਕਟਿੰਗ ਕਰ ਲਾਂਗੇ ਸਾਰੇ ਨੈਕ ਦੀ, ਠੀਕ ਹੈ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਤੁਸੀਂ ਨਿਸ਼ਾਨੇ ਵੀ ਲਾ ਸਕਦੇ ਹੋ, ਨਹੀਂ ਇੱਦਾਂ ਵੀ ਆਪਾਂ ਕੱਟ ਸਕਦੇ ਹਾਂ। ਹਾਂਜੀ, ਅਤੇ ਇੱਥੇ ਆਪਾਂ ਆ ਕੇ ਇਹਦੇ ਐਂਡ 'ਤੇ ਕੱਟ ਲਾਵਾਂਗੇ ਤਾਂ ਕਿ ਜਿਹੜਾ ਇਹ ਫੋਲਡਿੰਗ ਇਹਦੀ ਬਿਲਕੁਲ ਫਿਨਿਸ਼ਿੰਗ ਨਾ ਹੋ ਜਾਏ। ਇੱਕ ਆਪਾਂ ਇਹਦੇ ਇੱਥੇ ਕੱਟ ਲਾਵਾਂਗੇ ਜਿੱਥੋਂ ਆਪਾਂ ਇਹਨੂੰ ਗਲਾਈ 'ਚ ਘੁਮਾਉਣਾ, ਆਪਾਂ ਇੱਥੇ ਵੀ ਕੱਟ ਲਾ ਦਾਂਗੇ, ਜਿਹਦੇ ਨਾਲ ਫਿਨਿਸ਼ਿੰਗ ਨਾਲ ਅਤੇ ਸਫਾਈ ਨਾਲ ਬਹੁਤ ਵਧੀਆ ਨਾ ਮੁੜ ਜਾਂਦਾ ਵਾ, ਸਫਾਈ ਆਉਂਦੀ ਹੈ ਨੈਕ 'ਚ ਫਿਰ ਇੱਥੋਂ। ਹਾਂਜੀ, ਇਹਨੂੰ ਆਪਾਂ ਬਿਲਕੁਲ ਫਿਨਿਸ਼ਿੰਗ ਨਾਲ ਦੇਖੋ ਤਾਂ ਆਪਣਾ ਮੁੜ ਗਿਆ ਐਂਡ ਤੋਂ। ਅਤੇ ਇਹਨੂੰ ਆਪਾਂ ਇੱਦਾਂ ਸਫਾਈ ਨਾਲ, ਚਾਹੇ ਪ੍ਰੈਸ ਨਾਲ, ਚਾਹੇ ਆਪਾਂ ਇੱਦਾਂ ਇਹਨੂੰ ਸਿਲਾਈ ਲਾ ਕੇ ਇਹਦੇ ਉੱਪਰ ਕੱਚੀ ਉਹਦੇ ਨਾਲ ਇਹਨੂੰ ਫਿਨਿਸ਼ਿੰਗ ਨਾਲ ਆਪਾਂ ਗਲੇ ਨੂੰ ਇੱਦਾਂ ਬਿਠਾ ਲਵਾਂਗੇ। ਤੁਹਾਨੂੰ ਦਿਖਾਉਂਦੇ ਹਾਂ ਇਹਨੂੰ ਸੈੱਟ ਕਰਕੇ ਆਪਾਂ। ਇਹ ਜਿਹੜੀ ਸਿਲਾਈ ਹੈ ਇਹ ਆਪਾਂ ਵੱਡੇ ਵਖੀਏ ਨਾਲ ਲਾਵਾਂਗੇ ਤਾਂ ਕਿ ਜਿਹੜਾ ਇਹ ਗਲਾ ਇਹ ਫਿਨਿਸ਼ਿੰਗ ਨਾਲ ਬੈਠ ਜੂਗਾ ਅਤੇ ਜਿਹੜੇ ਆਪਾਂ ਇਹਦੀ
ਜਿਹੜਾ ਵਿਹਲਾ ਮਾਣ ਕਿੱਧਰ ਗਿਆ ਕੱਲੀ
ਹਾਂਜੀ, ਇਹ ਆਪਾਂ ਨੈਕ ਇੱਦਾਂ ਤਿਆਰ ਕਰ ਲਿਆ, ਦੇਖੋ ਨੈਕ ਤਿਆਰ ਕਰ ਲਿਆ। ਹੁਣ ਆਪਾਂ ਇਹਦੇ 'ਚ ਜਿਹੜੀ ਸਲਵਾਰ ਆ, ਇਹਦੀ ਸਲਵਾਰ ਨਾਲ ਦਾ ਜਿਹੜਾ ਇਹ ਕੱਪੜਾ ਵਾ, ਆਪਾਂ ਇਹਦੇ ਇੱਥੇ ਸੈਂਟਰ 'ਚ ਜੁਆਇੰਟ ਕਰਾਂਗੇ। ਫਿਰ ਉਸ ਤੋਂ ਬਾਅਦ ਇਹ ਨੈਕ ਰੈਡੀ ਹੋ ਜਾਊਗਾ। ਇਹਦੇ ਵਿੱਚ ਪਾਈਪਿੰਗ ਵੀ ਪਾ ਸਕਦੇ ਹਾਂ ਆਪਾਂ, ਜਿਹੜੇ ਇੱਥੇ ਪੱਟੀ ਲਈ 'ਚ ਬਟਨ ਵੀ ਲਾ ਸਕਦੇ ਹਾਂ, ਠੀਕ ਹੈ। ਅਤੇ ਇਹ ਅਲੱਗ-ਅਲੱਗ ਆਪਣੇ ਜਿੱਦਾਂ ਕਸਟਮਰ ਕਹਿੰਦਾ ਆਪਾਂ ਉੱਦਾਂ ਬਣਾ ਦਿੰਦੇ ਹਾਂ। ਆਪਾਂ ਹੁਣ ਇਹਦੇ 'ਚ ਸਲਵਾਰ ਨਾਲ ਦੀ ਪੱਟੀ ਲਾ ਕੇ ਇਹ ਨੈਕ ਨੂੰ ਕੰਪਲੀਟ ਕਰਾਂਗੇ, ਤੁਹਾਨੂੰ ਦਿਖਾਉਂਦੇ ਹਾਂ ਫਿਰ। ਜਿੱਥੋਂ ਆਪਾਂ ਨੈਕ ਤੋਂ ਇਹ ਪੱਟੀ ਲਾਉਣੀ, ਉੱਥੋਂ ਆਪਾਂ ਨੇ ਨੈਕ ਨੂੰ ਇੱਦਾਂ ਫੋਲਡ ਕਰ ਫੜ ਲੈਣਾ ਅਤੇ ਜਿੱਥੇ ਨੈਕ ਆਪਣਾ ਖਤਮ ਹੁੰਦਾ ਉੱਥੋਂ ਤੋਂ ਆਪਾਂ ਲੈ ਕੇ ਆਪਾਂ ਪੱਟੀ 'ਤੇ ਦਾ ਨਿਸ਼ਾਨੀ ਲਾ ਲੈਣੀ। ਇੱਥੋਂ ਤੱਕ ਆਪਾਂ ਉਨੀ ਪੱਟੀ ਤਿਆਰ ਕਰ ਲੈਣੀ ਹੈ, ਠੀਕ ਹੈ। ਹਾਂ, ਪਹਿਲਾਂ ਆਪਾਂ ਪੱਟੀ ਤਿਆਰ ਕਰਾਂਗੇ ਜਿਹੜੀ ਆਪਾਂ ਇਹਦੇ ਨੀਚੇ ਲਾਉਣੀ ਆ। ਇਹਦੀ ਬਾਅਦ ਘੱਟ ਕੱਪੜੇ ਦੀ ਆਪਾਂ ਕੱਢ ਦਾਂਗੇ। ਇੱਦਾਂ ਸਿਲਾਈ ਲਾ ਕੇ ਕਿਸੇ ਵੀ ਮੇਰਾ ਹੱਥ। ਹਾਂਜੀ, ਇਹਨੂੰ ਆਪਾਂ ਇੱਦਾਂ ਉਲਟਾ ਲਾਂਗੇ ਕੱਪੜੇ ਨੂੰ।
ਇਹ ਆਪਣਾ ਸਿੱਧਾ ਪਾਸਾ ਉੱਪਰ ਆ ਜਾਊਗਾ, ਇਹ ਆਪਾਂ ਉਹਦੇ ਨੀਚੇ ਲਾਵਾਂਗੇ। ਹਾਂ, ਨੈਕ ਤਿਆਰ ਕਰਾਂਗੇ ਆਪਾਂ ਇਹਦੇ ਨਾਲ। ਚੰਗੀ ਤਰ੍ਹਾਂ ਇਹਨੂੰ ਪ੍ਰੈਸ ਕਰਕੇ ਸਫਾਈ 'ਚ ਕਰ ਲੈਣਾ ਆਪਾਂ ਨੇ। ਹਾਂਜੀ, ਹੁਣ ਆਪਾਂ ਇਹ ਬਿਲਕੁਲ ਗਲੇ ਦਾ ਅੱਧ ਕਰ ਲੈਣਾ ਤੇ ਜਿੱਥੋਂ ਆਪਾਂ ਨੇ ਪੱਟੀ ਧਰਨੀ ਆਪਾਂ ਉੱਥੇ ਚਾਕ ਦੇ ਨਾਲ ਨਿਸ਼ਾਨ ਲਾ ਲੈਣੇ ਤਾਂ ਕਿ ਜਿਹੜਾ ਆਪਣੇ ਗਲਾ ਉਹਦੇ 'ਚ ਬਾਅਦ ਘਾਟ ਨਾ ਹੋਵੇ। ਆਹ ਦੇਖੋ, ਆਪਾਂ ਇੱਥੇ ਨਿਸ਼ਾਨ ਲਾ ਲਿਆ। ਹੁਣ ਇੱਥੋਂ ਆਪਾਂ ਪੱਟੀ ਧਰਾਂਗੇ, ਜੁਆਇੰਟ ਕਰਾਂਗੇ, ਇੱਥੇ ਲਿਆ ਕੇ ਆਪਾਂ ਇਹਨੂੰ ਸਿਲਾਈ ਨੂੰ ਖਤਮ ਕਰਾਂਗੇ। ਆਜੋ ਤੁਹਾਨੂੰ ਦਿਖਾਉਂਦੇ ਹਾਂ ਹੁਣ ਕਿੱਦਾਂ ਰੱਖਣਾ। ਹੁਣ ਆਪਾਂ ਜਿਹੜਾ ਆਪਣਾ ਬੰਦ ਹਿੱਸਾ ਵਾ ਪੱਟੀ ਦਾ, ਇਹਦੇ ਉੱਪਰ ਰੱਖ ਲੈਣਾ ਤੇ ਇੱਥੋਂ ਆਪਾਂ ਨੇ ਇਹ ਸਿਲਾਈ ਲਾਉਣੀ ਸ਼ੁਰੂ ਕਰ ਦੇਣੀ ਹੈ। ਠੀਕ ਹੈ, ਇਹ ਬਰੀਕ ਬਾਕੀ ਪੱਕੀ ਕਰ ਦੇਣੀ।
ਖੇਡ।
ਹਾਂਜੀ, ਇੱਦਾਂ ਹੁਣ ਆਪਾਂ ਗਲਾ ਇੱਥੋਂ ਖਤਮ ਕਰਾਂਗੇ। ਇੱਥੋਂ ਵੀ ਆਪਾਂ ਨੇ ਸਿਲਾਈ ਨੂੰ ਪੱਕਾ ਕਰ ਦੇਣਾ। ਇਹ ਆਪਣਾ ਨੈਕ ਬਣ ਕੇ ਤਿਆਰ ਹੋ ਗਿਆ। ਦੇਖੋ, ਆਹ ਦੇਖੋ, ਇਹ ਨੈਕ ਬਣ ਗਿਆ। ਜਿਹੜਾ ਸਲਵਾਰ ਆ ਉਹਦੇ ਨਾਲ ਦਾ ਕੱਪੜਾ ਸੀਗਾ ਤੇ ਨੈਕ ਬਣ ਕੇ ਆਪਣਾ ਇੱਦਾਂ ਰੈਡੀ ਹੋ ਗਿਆ। ਹਾਂਜੀ, ਇੱਦਾਂ ਆਪਾਂ ਇੱਥੇ ਬਟਨ ਵੀ ਲਾ ਸਕਦੇ ਹਾਂ, ਜੇ ਇੱਦੂ ਵਧੀਆ ਫੈਂਸੀ ਬਟਨ ਉਹ ਵੀ ਲਾ ਸਕਦੇ ਹਾਂ, ਸਿੰਪਲ ਬਟਨ ਆ। ਦੇਖੋ, ਨੈਕ ਬਹੁਤ ਸੋਹਣਾ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਹੋਰ ਸਾਡੇ ਨਵੀਆਂ ਵੀਡੀਓ ਦੇਖਣ ਵਾਸਤੇ, ਨੈਕ ਦੇ ਨਵੇਂ ਡਿਜ਼ਾਈਨ ਦੇਖਣ ਵਾਸਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ ਜੀ। ਧੰਨਵਾਦ।